ਲੈਂਡ ਪੂਲਿੰਗ ਪਾਲਿਸੀ ਚੱਲ ਰਹੀ ਹੈ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਭਗਵੰਤ ਮਾਨ ਤੋਂ ਜਾਂ ਉਸ ਦੀ IT ਜਿਹੜੀ ਧਿਰ IT cell ਹੈ ਜਿਹੜਾ, ਉਹਦੇ ਤੋਂ ਗਲਤੀ ਹੋ ਗਈ। ਉਹਦੇ ਹੱਕ 'ਚ, ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ। ਦਿੱਲੀ ਤੋਂ ਆਈ ਇੱਕ ਟੂਲ ਕਿੱਟ ਦਾ ਮੈਸੇਜ ਹੈ ਜਿਹੜਾ ਭਗਵੰਤ ਮਾਨ ਦੇ IT cell ਤੋਂ ਕਾਹਲੀ 'ਚ ਪੋਸਟ ਹੋ ਗਿਆ, ਉਹ ਬਾਅਦ 'ਚ ਬਦਲਿਆ ਗਿਆ। ਤੇ ਉਸ ਦੇ ਨਾਲ ਹੀ ਉਹ ਜਿਹੜੀ ਟੂਲ ਕਿੱਟ ਆ, ਉਹ ਆਮ ਆਦਮੀ ਪਾਰਟੀ ਪੰਜਾਬ ਦੇ ਸਾਰੇ ਵਿਧਾਇਕਾਂ ਤੇ ਮੰਤਰੀਆਂ ਦੇ ਜਿਹੜੇ ਸੋਸ਼ਲ ਮੀਡੀਆ ਖਾਤੇ ਤੇ ਤੁਸੀਂ ਸਾਰੇ ਜਿੱਥੇ ਜਾਓਗੇ, ਜਿੱਥੇ ਵੀ ਲੱਭੋਗੇ, ਉੱਥੇ ਦੇਖ ਸਕਦੇ ਹੋ ਤੁਸੀਂ। ਤਾਂ ਇਸ ਗੱਲ ਦਾ ਅੰਦਾਜ਼ਾ ਵੀ ਲੱਗਦਾ ਇੱਥੋਂ ਕਿ ਸਰਕਾਰ ਚੱਲ ਕਿੱਥੋਂ ਰਹੀ ਹੈ, ਤੇ ਸਰਕਾਰ ਤਾਂ ਦਿੱਲੀ ਤੋਂ ਚੱਲ ਰਹੀ ਹੈ। ਪਹਿਲਾਂ ਇਹ ਸਾਨੂੰ ਲੱਗਦਾ ਸੀ ਕਿ ਇਹ ਕੇਜਰੀਵਾਲ ਚਲਾ ਰਿਹਾ ਜਾਂ ਕੇਜਰੀਵਾਲ ਦਾ ਗਰੁੱਪ ਚਲਾ ਰਿਹਾ, ਪਰ ਇਦਾਂ ਦੀ ਗੱਲ ਨਹੀਂ। ਜਿਹੜੇ ਵਿਧਾਇਕ ਤੇ ਮੰਤਰੀ ਆਪਣੀ ਸਮਝ ਦੇ ਮੁਤਾਬਕ ਟਵੀਟ ਖੁਦ ਨਹੀਂ ਕਰ ਸਕਦੇ, ਕੋਈ ਪੋਸਟ ਖੁਦ ਨਹੀਂ ਪਾ ਸਕਦੇ, ਉਹਨਾਂ ਨੂੰ ਦਿੱਲੀ ਤੋਂ ਇਸ਼ਾਰੇ ਮਿਲਦੇ ਨੇ, ਦਿੱਲੀ ਤੋਂ ਸ਼ਬਦ ਮਿਲਦੇ ਨੇ ਉਹਨਾਂ ਨੂੰ, ਤਾਂ ਹੀ ਉਹ ਕੋਈ ਪੋਸਟ ਪਾਉਂਦੇ ਨੇ। ਉਹ ਕਿਸਾਨਾਂ ਨੂੰ ਜ਼ਮੀਨਾਂ ਵੇਚਣ ਦੇ ਜਿਹੜੇ ਫਾਇਦੇ ਦੱਸ ਰਹੇ ਨੇ ਇਹ ਸਾਰੇ ਉਹ ਟੂਲ ਕਿੱਟਾਂ ਦੇ ਰਾਹੀਂ ਕਿ ਜਿਹੜਾ ਨਵਾਂ ਸਿਸਟਮ ਆਇਆ ਨਾ, ਜਿਹਦੇ 'ਚ ਇਹ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ ਦੱਸਣ ਦੀ ਕਿ ਜਿਹੜਾ ਅਸੀਂ ਨਵੀਂ ਹੁਣ ਲੈਂਡ ਪੂਲਿੰਗ ਚੱਲੀ ਹੈ, ਜਿਹਦੇ 'ਚ ਬਿਨਾਂ ਪੈਸੇ ਦਿੱਤਿਆਂ ਜ਼ਮੀਨ ਸਰਕਾਰ ਲੈ ਸਕੂਗੀ, ਤੇ ਉਹਦਾ ਕੁਝ ਹਿੱਸਾ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕਿਸਾਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਹੜੀ ਤਾਜ਼ਾ ਜਿਹੜੀ ਸਾਡੇ ਕੋਲ ਜਾਣਕਾਰੀ, ਗੁਰਜੀਤ ਮੱਲ੍ਹੀ ਵਾਸ਼ਿੰਗਟਨ ਦੇ ਵਿੱਚ ਜਿਹੜਾ ਫੜਿਆ ਗਿਆ ਬੰਦਾ ਭਗਵੰਤ ਮਾਨ ਦਾ, ਉਹ ਆਪਣੇ ਤੌਰ ਦੇ ਉੱਤੇ ਜਿਵੇਂ ਉਹ ਇਕੱਲਾ ਬੰਦਾ ਸਾਹਮਣੇ ਆਇਆ, ਪਰ ਉੱਦਾਂ ਦੇ 113 ਬੰਦੇ ਨੇ ਜਿਨ੍ਹਾਂ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਅਤੇ ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਹੈ ਨੇ ਵੱਡੇ ਪ੍ਰੋਜੈਕਟ ਲਾਏ ਜਾ ਰਹੇ ਨੇ। ਉਹ ਬੰਦੇ ਪੰਜਾਬ ਦੇ ਨੇ, ਪਰ ਪੈਸਾ ਜਿਹੜਾ ਹੈ 2 ਨੰਬਰ ਦਾ ਕਾਲਾ ਧਨ ਆ ਜਿਹੜਾ, ਉਹ ਕੇਜਰੀਵਾਲ ਦਾ, ਆਮ ਆਦਮੀ ਪਾਰਟੀ ਦੇ ਬੰਦਿਆਂ ਦਾ, ਭਾਰਤੀ ਜਨਤਾ ਪਾਰਟੀ ਦਾ ਅਤੇ ਹੋਰ ਕਈ ਜਿਹੜੀਆਂ ਸਿਆਸੀ ਪਾਰਟੀਆਂ ਨੇ ਉੱਥੇ, ਜਿਨ੍ਹਾਂ ਨੂੰ ਕਾਣੇ ਕਰਨਾ ਬਾਅਦ ਦੇ ਵਿੱਚ, ਉਹਨਾਂ ਦਾ ਪੈਸਾ ਉੱਥੇ 2 ਨੰਬਰ ਦਾ ਲੁਆਇਆ ਜਾ ਰਿਹਾ।